ਨਾ ਵੀਰੇ, ਘਟਾਓ ਯਾਰ ਅੱਜ ਤਾਂ, ਇੱਥੇ ਤਾਂ ਫਿਰ ਗਰਾਰੀ ਅੜੂਗੀ ਹੁਣ।
<laughs> फिर आईफोन के रेट में दे देंगे।
ਹਾਂ।
ਤੁਸੀਂ ਦੱਸੋ ਕਿਤਨਾ ਡਿਸਕਾਊਂਟ ਦੇਣਾ?
ਕਰੋ, ਮੈਂ ਇੱਕ ਦੀ ਸੀਰੀਜ਼ 'ਚ ਹੋਣਾ ਚਾਹੀਦਾ, ਕਿਉਂਕਿ ਆਈਫੋਨ ਦਾ ਰੇਟ ਦਾ ਤੁਹਾਨੂੰ ਪਤਾ 1 ਲੱਖ ਕੁਛ ਪੈਂਦਾ ਹੈਗਾ।
1,90,000 ਲਾਓ, ਲੈ ਜਾਓ ਤੁਸੀਂ ਗਾਡੀ ਲੈ ਜਾਓ ਯਾਰ।
ਇਹਦੇ ਜੇ ਮੈਂ ਕਹਿੰਦਾ ਉਹ ਕਰ ਦੋ, ਬੰਦਾ ਪੁਰਾਣੀ ਅਲਟੋ ਉਲਟੋ ਜੀ ਇੱਕ ਸੋਚੇ ਨਾ, ਉਹ ਲੈ ਜੇ।
2,90,000 ਰੁਪਏ ਡਸਟਰ ਲੈ ਜਾਓ, ਬਸ ਲੈ ਜਾਓ।
ਕੋਈ ਬੰਦਾ ਜੇ ਸਵਿਫਟ ਲੈਣ ਗਿਆ, ਨਵੀਂ ਨਹੀਂ ਗੱਲ ਕਰਦਾ ਮੈਂ, ਉੱਚਾ ਮਾਡਲ ਲੈਣ ਗਿਆ ਕੋਈ, ਅੱਜ ਆਪਾਂ ਨੂੰ ਬੀਮਰ ਗੱਡੀ ਦੇਣੀ ਹੈ। ਪਹਿਲਾਂ ਤਾਂ ਲੈ ਕੇ ਕੰਡੀਸ਼ਨ ਚੈੱਕ ਕਰਾ ਦੇ। ਗਿਆ ਅਲਾਏ ਸ਼ਲਾਏ ਘੈਂਟ ਪਏ ਹੋਏ ਨੇ, ਸਕਾਰਪੀਓ ਐਨ ਹੈ ਮਿੱਤਰੋ। ਤੇ ਆ ਜਾ, ਆਟੋਮੈਟਿਕ ਆ, ਸਭ ਤੋਂ ਵੱਡੀ ਗੱਲ। ਆ ਜਾ, ਇੱਕ ਵਾਰੀ ਝਾਤੀ ਮਰਾ ਦੇ ਬਾਈ। ਇਹ ਕੰਪਨੀ ਨੇ ਬਣਾ ਕੇ ਮੈਂ ਕਹਿੰਦਾ ਹਨਾ ਰੌਲਾ ਜਿਹਾ ਪਵਾਤਾ ਹਨਾ। ਕਹਿੰਦੇ ਕੰਪਨੀ ਵਾਲੇ ਨੇ ਪੈਸੇ ਘਟਾਤੇ, ਫਿਰ ਆਪਾਂ ਘਟਾਏ ਆ?
ਆਪਾਂ ਕੰਪਨੀ ਸੇ ਵਾਧੂ ਪੈਸੇ ਘਟਾ ਤੇ ਭਾਜੀ। ਕੰਪਨੀ ਨੇ ਲੱਖ ਰੁਪਏ ਛੋੜੇ, ਆਪਾਂ ਨੇ 5-7 ਲੱਖ ਰੁਪਏ ਛੋੜਤੇ।
ਬਾਈ ਇੱਥੇ ਰੱਖ। 22/23 ਆ ਮਿੱਤਰੋ, 4x4 ਹੈ ਤੇ ਵੀਰੇ ਸਿੱਧਾ 20,000 ਦਾ ਡਿਸਕਾਊਂਟ ਹੈ। ਫਿਰ ਤਾਂ ਬਈ ਆਹ ਲੈ ਕੇ ਵਗ ਜਿਓ, ਠੀਕ ਹੈ, ਪੰਜਾਬ ਨੰਬਰ ਦੀ।
डिस्काउंट
ਪਹਿਲਾਂ ਤਾਂ ਜਿੰਨੇ ਭਰਾ ਆਪਣਾ ਜੁੜੇ ਨੇ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਈ ਨੇ ਬਾਈ ਸਰਾ ਕਰਤਾ ਅੱਜ। ਆਹ ਬਾਈ ਦਾ ਘਰ ਆ, ਜਿੱਥੇ ਬਾਈ ਨੇ car bazar ਖੋਲਤਾ। ਔਰ ਬਾਈ ਕਹਿੰਦਾ ਪੂਰਾ ਹਰਿਆਣਾ ਛੱਡੋ, ਪੂਰਾ ਚੰਡੀਗੜ੍ਹ, ਮੋਹਾਲੀ, ਟਰਾਈ ਸਿਟੀ ਤੇ ਵੀਰੇ ਪੰਜਾਬ ਤੇ ਹਰਿਆਣਾ ਦਾ ਚੈਲੰਜ ਹੈਗਾ ਹੈ। ਪਹਿਲਾਂ ਤਾਂ ਵੀਰੇ welcome ਹੈ ਆਪਣੇ ਚੈਨਲ ਤੇ।
ਹੈਗਾ ਹੀ ਹੈਗਾ ਵੀਰੇ। आपका स्वागत है शिवोम्स कार के अंदर।
ਤੇ
ये आज हम लेके आए हैं गाड़ियाँ, एक से एक सारी खड़ी हैं आपके पास।
ਇੱਕ car bazar ਦਾ ਨਾਮ ਕੀ ਦੱਸਿਆ ਤੁਸੀਂ?
सबसे
ਸ਼ਿਵਮ ਸ਼ਿਵਮ ਕਾਰ।
शिवोम्स कार।
ਇਹਦਾ ਪ੍ਰੋਪਰ ਐਡਰੈਸ ਕਿੱਥੇ ਪੈਂਦਾ ਵੀਰੇ?
प्रॉपर एड्रेस है इसका पंचकुला में सेक्टर 21, बैक साइड मिलेगा आपको ऑलकेमिस्ट के।
ਪੰਚਕੂਲਾ ਦੇ ਵਿੱਚ ਆ ਜਾਓ, ਸੈਕਟਰ 21 ਤੇ ਆਜੋ। ਬਾਈ ਬੋਲੂਗਾ ਅੱਜ ਹਿੰਦੀ, ਤੁਹਾਡਾ ਬਾਈ ਬੋਲੂਗਾ ਅੱਜ ਪੰਜਾਬੀ। ਅੱਜ ਪੰਜਾਬ ਤੇ ਹਰਿਆਣਾ ਦੋਨੋਂ ਮਿਕਸ ਕਰਕੇ ਵੀਰੇ ਆਪਣਾ ਰੇਟ ਇਹੋ ਜਿਹਾ ਕਰ ਦੇਣਾ, ਭਾਵੇਂ ਮੇਰਾ ਵੀਰ ਕੋਈ ਪੰਜਾਬ ਤੋਂ ਆ ਰਿਹਾ, ਭਾਵੇਂ ਆ ਰਿਹਾ ਹਰਿਆਣੇ ਤੋਂ, ਬਸ ਆ ਜੇ, ਠੀਕ ਹੈ ਜੀ।
रेट ऐसा कर देंगे पाजी, बोलने की जरूरत ही नहीं है।
ਜ਼ਰੂਰਤ ਨਹੀਂ ਹੈਗੀ। ਤੇ ਐਡਰੈਸ, ਕੰਟੈਕਟ ਨੰਬਰ ਦੋਨੋਂ ਮਿੱਤਰੋ ਸਕਰੀਨ ਤੇ ਚੱਲ ਰਹੇ। ਗੱਡੀਆਂ ਦਿਖਾਵਾਂਗੇ ਵਾਧੂ, ਜਿਹੜੀ ਗੱਡੀ ਤੁਹਾਨੂੰ ਫਿੱਟ ਬੈਠੇਗੀ ਸਕਰੀਨਸ਼ਾਟ ਮਾਰੀ ਚੱਲਿਓ, ਕੋਈ ਚੱਕਰ ਨਹੀਂ। ਚੱਕਵੀਂ ਤੋਂ ਚੱਕਵੀਂ, ਸਿਰਾ ਤੋਂ ਸਿਰਾ ਕਰਾ, ਰੇਟ ਹੋਣਗੇ ਮਿੱਤਰੋ ਪੂਰੇ ਜਾਇਜ਼। ਸਭ ਤੋਂ ਪਹਿਲੀ ਹੀ ਸਭ ਦੀ ਮਨਪਸੰਦ ਕਾਰ ਵਰਨਾ ਦੀ ਫਲੂਇਡਿਕ, ਇੱਕ ਵਾਰੀ ਅਲਾਏ ਤੇ ਝਾਤੀ ਮਰਾ ਦੀ। 1.6 ਹੈ। ਤੇ ਵੀਰੇ ਮਾਡਲ ਦੀ ਗੱਲ ਕਰੀਏ, ਕਿੰਨਾ ਮਾਡਲ ਵਰਨਾ ਇਹ?
2012 मॉडल वरना है।
12। ਲਓ ਜੀ, 2012। ਇੰਟੀਰੀਅਰ ਵੀ ਚੈੱਕ ਕਰਾ ਦੇ ਬਾਈ, ਘੈਂਟ ਕੋਕਾ ਪੀਸ ਕਾਰ ਆ, 2012, ਡੀਜ਼ਲ ਵੇਰੀਐਂਟ ਦੇ ਨਾਲ ਹਨਾ?
आ जाओ। Diesel variant, first owner car है।
ਪਹਿਲੇ ਨਾਮ ਦੀ, ਇੱਥੇ ਰੱਖ। ਆ ਹਰਿਆਣੇ ਵਾਲੇ ਬਾਈ ਉਹ ਚੱਕ ਕੇ ਲੈ ਜਾਓ ਹੁਣ, 12 ਮਾਡਲ ਦੀ, ਪਹਿਲੇ ਨਾਮ ਦੀ, ਫਸਟ ਓਨਰ, ਗੱਡੀ ਦੀ ਕੰਡੀਸ਼ਨ ਫੁੱਲ ਓਕੇ ਹੈ। ਤੇ ਵੀਰੇ ਰੇਟ ਫਿਰ 12 ਦਾ ਜੋ ਦੇ ਦਿਓ ਕਿ ਬੰਦਾ ਬਸ ਫਿਰ ਲੈ ਪਹਿਲਾਂ, ਫਿਰ ਆ ਜੇ।
रेट पाजी वो दे देंगे जेड़ा आप बोल दोगे। एक काम करो, आज आप आए हो, ये गाड़ी दे देंगे हम आपको, एक ही रेट देंगे, 3,70,000 रुपये।
ਹਾਂ। ਹਾਂ, 3,70,000, 2012 ਮਾਡਲ ਦੀ ਹੈ। ਚਲੋ ਇੱਕ ਚੀਜ਼ ਹੋਰ ਕਰ ਦਿੰਦੇ ਆ, ਜਿਹੜਾ ਭਰਾ ਆਪਣੇ ਪੇਜ ਦਾ ਨਾਮ ਲੈ ਕੇ ਆਊਗਾ, ਮਾਣ ਤਾਣ ਕਰਨਾ ਪਊਗਾ।
बिल्कुल कर देंगे पाजी, कर देंगे।
ਕਰਾਂਗੇ? ਲਓ ਜੀ, ਇਹ ਡਿਮਾਂਡ ਨੇ, ਦੱਸਾਂਗੇ ਉਸ ਤੋਂ ਬਾਅਦ ਦੱਸਦੇ ਆ। ਤੇ ਸਭ ਤੋਂ ਵੱਡੀ ਚੀਜ਼ ਦੇਖੋ ਬਾਈ, ਬੀਮਰਾਂ ਗੱਡੀਆਂ ਆਪਾਂ ਨੇ ਦੇਖੀਆਂ ਹੋਣੀਆਂ ਬਾਈ। ਕੋਈ ਬੰਦਾ ਜੇ ਸਵਿਫਟ ਲੈਣ ਗਿਆ, ਨਵੀਂ ਨਹੀਂ ਗੱਲ ਕਰਦਾ ਮੈਂ, ਉੱਚਾ ਮਾਡਲ ਲੈਣ ਗਿਆ ਕੋਈ, ਅੱਜ ਆਪਾਂ ਨੂੰ ਬੀਮਰ ਗੱਡੀ ਦੇਣੀ ਹੈ। ਪਹਿਲਾਂ ਤਾਂ ਲੈ ਕੇ ਕੰਡੀਸ਼ਨ ਚੈੱਕ ਕਰਾ ਦੇ। ਬੀਮਰ 5 ਸੀਰੀਜ਼ ਦੀ ਕਾਰ ਹੈ, ਠੀਕ ਹੈ। ਤੇ ਇੱਕ ਵਾਰੀ ਅੰਦਰੋਂ ਚੈੱਕ ਕਰ ਲਓ ਬਾਈ। ਬੀਮਰ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਬਾਕੀ ਐਕਸਟਰਾ ਲਗਜ਼ਰੀ ਕਾਰ ਹੈ, ਸਿਰਾ ਕੋਕਾ ਵੀ ਜਿਹਨੂੰ ਕਹਿ ਦਿੰਦੇ ਆ। ਹੈਗੀ ਮਿੱਤਰੋ ਚੰਡੀਗੜ੍ਹ ਨੰਬਰ ਦੀ ਆ, ਪੇਡ ਨੰਬਰ ਨਾਲ ਹੈ, 2 0 13। ਤੇ ਮਾਡਲ ਕਿੰਨਾ ਵੀਰੇ ਬੀਮਰ ਦਾ?
2009 मॉडल है बीमर का।
9 ਮਾਡਲ।
और गाड़ी की कंडीशन आप देख लो, फुल्ली ओके कंडीशन है, फुली आपको मॉडिफाई मिलेगी इसके अंदर।
ਓਕੇ ਆ, ਹਾਂ।
आप चेक कर लो ये गाड़ी, आपको जिस रेट में गाड़ी दे देंगे उस रेट में अगर आपको गाड़ी दे दे तो बोल देना,
ਤੇ ਮੈਂ ਤਾਂ ਹੀ ਕਿਹਾ ਵੀ ਪੁਰਾਣੀ ਸਵਿਫਟ ਜੇ ਲੈਣ ਚੱਲਿਆ ਜੋ ਬੀਮਰ ਦਵਾ ਦਾਂਗੇ ਹਨਾ।
दे देंगे भाजी।
2009 ਮਾਡਲ ਕਿੰਨੇ ਚ ਕਰ ਦਾਂਗੇ ਵੀਰੇ? 5 ਸੀਰੀਜ਼ ਹੈ, 530।
ये दे देंगे पाजी आपको, एक ही रेट है, 4,90,000 रुपये।
4,90,000 ਦੀ ਬੀਮਰ ਗੱਡੀ ਆ ਮਿੱਤਰੋ 5 ਸੀਰੀਜ਼ ਦੀ। ਆ ਜੋ ਇੱਕ ਧਮਾਕਾ ਹੋਰ ਦਵਾਂ। ਉਹ ਮਰਸਡੀਜ਼ ਕਾਰ ਆ ਕਾਲੇ ਰੰਗ ਦੀ ਤੇ ਹੈਗੀ ਵੀ C250 ਹੈਗੀ। ਆਪਣੇ ਕਿਸੇ ਭਰਾ ਦਾ ਬਜਟ ਘੱਟ ਹੈ ਤੇ ਮਰਸਡੀਜ਼ ਕਾਰ ਲੱਭ ਰਿਹਾ ਤਾਂ ਆਹ ਦੇਖ ਲਿਓ। ਤੇ ਵੀਰੇ ਮਾਡਲ ਕਿੰਨਾ ਇਹ?
2012।
12 model, C class, full okay car ਹੈ, ਟਾਇਰ ਟੱਪਾ ਨਵਾਂ ਪਿਆ ਤੇ ਲੋਕ ਆ ਨਹੀਂ, ਮੈਂ ਤੁਹਾਨੂੰ ਦਿਖਾ ਦਿੰਦਾ ਗੱਡੀ ਅੰਦਰੋਂ, ਸਾਰਾ ਕੋਕਾ ਪੀਸ ਹੈ। ਤੇ ਵੀਰੇ ਰੇਟ ਦੇਣ ਵਾਲਾ?
देने वाला एक ही रेट है पाजी, 5,70,000 रुपये, गाड़ी ले जाओ बस, चक्को।
ਨਹੀਂ, ਫਿਰ ਇਹਦੇ ਵਿੱਚ ਮਾਣ ਤਾਣ ਕਰਨਾ ਪਊਗਾ।
मान तान कर दूंगा भाजी, टेंशन ही नहीं है, बढ़िया।
ਵਧੀਆ ਵਧੀਆ ਕਰਦਾ, ਕੋਈ ਚੱਕਰ ਨਹੀਂ। ਤੇ ਆ ਗਈ ਆਪਣੀ ਵੀਰੇ ਸਕਾਰਪੀਓ ਚਿੱਟੇ ਰੰਗ ਦੀ, ਮੈਨੂੰ ਲੱਗਦਾ ਇਹ ਹੈਗੀ ਵੀ ਆਪਣੀ S11 ਹੈ ਹਨਾ।
11 है भाजी,
ਲੈ ਬਾਈ S11 ਸਭ ਤੋਂ ਟੌਪ, ਅਲਾਇਲ ਛਲਾਏ ਪਏ ਹੋਏ ਨੇ। ਜੇ ਖੁੱਲੀ ਹੋਈ ਮੈਂ ਤੁਹਾਨੂੰ ਝਾਤੀ ਮਰਾ ਦੇਣਾ। ਆ ਜਾ ਗੱਡੀ ਬਈ ਅੰਦਰੋਂ ਵੀ ਚੈੱਕ ਕਰ ਲਓ, ਓਕੇ ਦੀ ਕੰਡੀਸ਼ਨ ਰਿਪੋਰਟ ਆ। ਮਾਡਲ ਕਿੰਨਾ ਵੀਰੇ ਇਹ?
2018।
18 ਮਾਡਲ ਦੀ ਮੇਰੇ ਸਕਾਰਪੀਓ, ਅਲਾਏ ਛਲਾਏ ਪਏ ਹੋਏ ਨੇਗੇ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਇਹ ਨੰਬਰ ਆਪਣਾ ਪੰਜਾਬ ਹੈ ਕਿ ਚੰਡੀਗੜ੍ਹ ਹੈ ਵੀਰੇ? ਲਓ ਜੀ, HP number ਦੀ ਕਾਰ ਆ ਤੇ ਮਾਡਲ 2018।
18।
ਤੇ ਪੈਸੇ ਕਿੰਨੇ ਹੋਣਗੇ ਵੀਰੇ?
पैसे ਵੀਰੇ अलॉय अलॉय पड़े हुए हैं, सारी गाड़ी ओके मिलेगी। पैसा आपको दे देंगे, नेगोशिएबल रेट है, 13,30,000 रुपये।
13,30,000।
हाँ।
ਇਹਦੇ ਵਿੱਚੋਂ ਕਰ ਦਾਂਗੇ ਵਧੀਆ ਜਿਹਾ ਮਾਣ ਤਾਣ, ਇਹ ਡਿਮਾਂਡ ਹੈ ਤੁਹਾਡੇ ਸਾਹਮਣੇ ਹੈ। ਲੈ ਬਾਈ, ਬਿਗ ਡੈਡੀ ਆਫ SUV ਹੈ ਬਾਈ, ਕਹਿੰਦਾ ਇਹਨਾਂ ਦਾ ਧੱਕੜ ਵਾਰ ਗਿਆ ਹਨਾ ਨਾ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਗੱਡੀ ਦੀ ਤਾਰੀਫ ਕਰਾਂਗੇ। ਅਲਾਏ ਸ਼ਲਾਏ ਘੈਂਟ ਪਏ ਹੋਏ ਨੇ, ਸਕਾਰਪੀਓ ਐਨ ਹੈ ਮਿੱਤਰੋ। ਤੇ ਆ ਜਾ, ਆਟੋਮੈਟਿਕ ਆ ਸਭ ਤੋਂ ਵੱਡੀ ਗੱਲ। ਆ ਜਾ ਇੱਕ ਵਾਰੀ ਝਾਤੀ ਮਰਾ ਦੇ ਬਾਈ। ਇਹ ਕੰਪਨੀ ਨੇ ਬਣਾ ਕੇ ਮੈਂ ਕਹਿੰਦਾ ਹਨਾ ਰੌਲਾ ਜਿਹਾ ਪਵਾਤਾ ਹਨਾ। ਲੈ ਬਾਈ ਸਰਾ ਕੋਕਾ ਪੀਸ ਕਰ ਆ। ਵੀਰੇ ਮਾਡਲ ਕਿੰਨਾ ਹੈ ਐਨ ਦਾ?
2022 मॉडल है, 22 मॉडल है, 23 रजिस्टर है,
22 ਮਾਡਲ ਆ, 22/23 ਹੈ। ਲਓ ਬਾਈ ਕੰਡੀਸ਼ਨ ਵੈਸੇ ਤਾਂ ਕਹਿਣ ਦੀ ਲੋੜ ਹੀ ਨਹੀਂ, ਮੈਨੂੰ ਲੱਗਦਾ ਬੰਪਰ ਟੂ ਬੰਪਰ ਓਰੀਜਨਲ ਹੀ ਹੋਊ ਸਾਰੀ ਦੀ ਸਾਰੀ ਹਨਾ।
सब कुछ ओके, एलोय व्हील पड़े हुए हैं, वाइट कलर है, एक भी स्क्रैच आपको गाड़ी पे नहीं मिलेगा, फुल्ली ऑटोमेटिक है, पहले नाम की गाड़ी है, फर्स्ट ओनर कार है।
ਪਰ ਹੈਗੀ ਵੀ ਪਹਿਲੇ ਨਾਮ ਦੀ ਆ ਹਨਾ। ਪੈਸੇ
ਪੈਸੇ ਭਾਜੀ एक ही डिमांड है, 22 लाख रुपए।
ਹਾਂ, 22 ਲੱਖ ਦੀ 22/23 ਲੈ ਜਾਓ।
22 लाख, 22/23 ले जाओ।
ਇੱਥੇ ਰੱਖ ਲੈ ਬਾਈ, ਥਾਰ ਕਹਿੰਦਾ ਦਵਾ ਦੇ, ਨਵੀਂ ਦੇ ਟੁੱਟ ਗਏ ਰੇਟ। ਸਭ ਤੋਂ ਪਹਿਲਾਂ ਨੰਬਰ ਚੈੱਕ ਕਰਾ ਦੇ ਹੈ ਬਾਈ, CHE 0025 paid number ਹੈ।
<laughs>
ਮੈਂ ਤੁਹਾਨੂੰ ਦੱਸ ਦਿੰਦਾ ਵੈਸੇ, ਘੈਂਟ ਆ, ਪੂਰਾ ਟੌਪ ਕਲਾਸ ਨੰਬਰ ਹੈ। 4x4 ਆ, ਬਲੈਕ ਥਾਰ ਹੈ। ਮਾਡਲ ਵੀਰੇ?
22 मॉडल है, 23 रजिस्टर है, 22/23।
2000, ਇਹ ਵੀ 22/23 ਹੈ। ਲੈ ਬਾਈ, ਇਹ ਤਾਂ ਬਾਈ ਚੱਕਵੀਆਂ ਕਾਰਾਂ ਰੱਖੀ ਬੈਠਾ। ਆ ਜਾਓ, 4x4, ਅੰਦਰੋਂ ਵੀ ਦੇਖ ਲਓ ਬਾਈ,
अनटच कार है, ऐसी निकली है जैसे शोरूम से आज ही बाहर आई है, एक भी स्क्रैच नहीं है गाड़ी के ऊपर। गाड़ी देख लो आप, कुछ भी आपको सिंगल एक भी चीज कराने की जरूरत नहीं है, कुछ नहीं कराने की जरूरत है।
ਐਕਸਟਰਾ ਕੁਝ ਕਰਾਉਣ ਦੀ ਲੋੜ ਨਹੀਂ। ਫਿਰ ਉਹ ਕਹਿੰਦੇ ਕੰਪਨੀ ਵਾਲੇ ਨੇ ਪੈਸੇ ਘਟਾਤੇ, ਫਿਰ ਆਪਾਂ ਘਟਾਏ ਆ।
आपा कंपनी से ਵਾਧੂ ਪੈਸੇ ਕਟਾ ਦੇ ਭਾਜੀ, ਕੰਪਨੀ ਨੇ ਲੱਖ ਰੁਪਏ ਛੋੜੇ, ਆਪਾਂ ਨੇ 5-7 ਲੱਖ ਰੁਪਏ ਛੋੜਤੇ।
ਬਾਈ ਇੱਥੇ ਰੱਖ, 22/23 ਆ ਮਿੱਤਰੋ, 4x4 ਹੈ। ਤੇ ਵੀਰੇ ਪੈਸੇ?
ਪੈਸੇ 13,30,000 ਰੁਪਏ।
13 ਲੱਖ 30 ਦੀ 22/23 ਆ। ਆ ਜਾਓ ਹੁਣ, ਜਿਹੜੇ ਭਰਾਵਾਂ ਦਾ ਬਜਟ ਹੁੰਦਾ ਘੱਟ, ਆਪਾਂ ਉਹਨਾਂ ਨੂੰ ਨਿਰਾਸ਼ ਨਹੀਂ ਕਰਦੇ, ਗੱਡੀਆਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਆ ਜਾਓ ਬਈ, ਆਹ ਖੜੀਆਂ ਨੇ ਇੱਧਰਲੇ ਪਾਸੇ ਤੁਹਾਡੇ ਵਾਸਤੇ ਸਪੈਸ਼ਲ ਗੱਡੀਆਂ, ਜਿਨ੍ਹਾਂ ਦਾ ਬਈ ਆਪਣਾ ਬਜਟ ਘੱਟ ਹੁੰਦਾ ਨਾ। ਤੇ ਇਹਨੂੰ ਬਈ ਕੁਛ ਕੁ ਕਹਿੰਦੇ ਨੇ ਕਿ ਛੋਟੇ ਡੱਡੂ ਵਰਗੀ ਕਾਰ ਹੈ।
<laughs>
ਆ ਜਾਓ। ਤੇ ਬਈ ਮਾਰੂਤੀ ਸੁਜ਼ੂਕੀ ਦੀ ਐਸਪ੍ਰੈਸੋ ਹੈ, ਦੋ ਖੜੀਆਂ ਨੇ, ਇੱਕ ਤਾਂ ਆਪਣੀ ਗ੍ਰੇ ਜਿਹੀ, ਇੱਕ ਹੈਗੀ ਆ ਵਾਈਟ ਵੀਰੇ, ਹਨਾ?
हाँ,
ਇਹ ਪਹਿਲੀ ਦੱਸਿਓ ਇਹਦਾ ਮਾਡਲ ਕੀ ਹੈ ਗ੍ਰੇ ਦਾ?
2022 मॉडल है इसका,
ਇਹ 22 ਮਾਡਲ ਆ, ਨੰਬਰ ਤੁਹਾਡੇ ਸਾਹਮਣੇ ਹੈ।
जेके का नंबर है।
ਹਾਂਜੀ
आप गाड़ी देखो, गाड़ी बिल्कुल साफ सुथरी गाड़ी है। ये जो मिडिल क्लास फैमिली आती है उसके लिए सबसे बेस्ट कार है, ना तो ऊपर ना तो नीचे, बढ़िया फैमिली के लिए गाड़ी है।
ਹਾਂ। ਅਰ
अपना देखो चक्को माल।
ਇੱਕ ਹੋਰ ਚੀਜ਼ ਹੈ, ਜੇ ਕੋਈ ਬਾਈ ਆਪਣਾ ਹਨਾ ਉਹ ਅਲਟੋ ਹੁੰਦੀ ਸੀ, LXI ਦੀ ਗੱਲ ਕਰਦਾ ਮੈਂ ਬਈ, ਉਹ ਚ ਨਾ ਪਿਓ ਤੇ ਇਹ ਲੈ ਜਾਓ, ਉੱਚੀ ਲੰਮੀ ਗੱਡੀ ਆ, ਫੀਚਰਸ ਹੀ ਵੱਧ ਹੁੰਦੇ ਆ।
हाँ,
22 ਮਾਡਲ ਹੈ ਵੀਰੇ, ਤੇ ਰੇਟ?
ਰੇਟ ਭਾਜੀ ਕਰ ਵਾਲੀ ਗੱਲ ਹੈ, 4,40,000 ਰੁਪਏ ਚੱਕੋ।
4,40,000 ਦੀ ਆਹ, ਤੇ ਇੱਕ ਆ ਵਾਈਟ ਕਲਰ ਦੀ ਵੀ ਦਿਖਾ ਦੇ। ਤੇ ਇਹ ਹੈਗੀ ਆ ਮਿੱਤਰੋ ਆਪਣੇ ਪੰਜਾਬ ਨੰਬਰ ਦੀ ਐਸਪ੍ਰੈਸੋ, ਵਾਈਟ ਕਲਰ ਹੈ, ਤੇ ਇਹ ਵੀ ਓਕੇ ਹੈ। ਇਹ ਕਿੰਨਾ ਮਾਡਲ ਹੈ ਵੀਰੇ?
22 ਮਾਡਲ ਹੈ ਇਹ ਵੀ,
ਇਹ ਵੀ 22 ਮਾਡਲ ਹੈ। ਅੱਛਾ, ਦੋਨੋਂ 22 22 ਨੇ, ਕਿਹੜੀ ਮਰਜ਼ੀ ਆ ਕੇ ਛਾਂਟੀ ਮਾਰ ਕੇ ਲੈ ਜਾਓ।
22 22
ਪਰ
22 22 ਕਰਾ ਰੱਖੀ ਹੈ ਵੀਰੇ,
ਤੇਰੇ 21 ਸਾਲਾਂ ਦੇ ਜੱਟ ਨੂੰ ਹੈ।
22 22।
ਤੇ ਇਹਦੇ ਪੈਸੇ ਵੀਰੇ ਬਾਈ ਦੇ?
ਇਹਦੇ ਤੇ 4,20,000 ਰੁਪਏ
ਅੱਛਾ, ਸਿੱਧਾ 20,000 ਦਾ ਡਿਸਕਾਊਂਟ ਹੈ ਫਿਰ ਤਾਂ ਬਈ ਆਹ ਲੈ ਕੇ ਵਗ ਜਿਓ, ਠੀਕ ਹੈ।
ਡਿਸਕਾਊਂਟ।
ਪੰਜਾਬ ਨੰਬਰ ਦੀ ਆ, 4 ਲੱਖ 20, 22 ਮਾਡਲ ਆ। ਤੇ ਸਿਆਜ ਵੀਰੇ, ਮਾਡਲ ਕਿੰਨਾ ਸਿਆਜ ਦਾ? ਪੰਜਾਬ ਨੰਬਰ ਹੈ ਮਿੱਤਰੋ, 5276 ਤੁਹਾਡੇ ਸਾਹਮਣੇ, ਕੰਡੀਸ਼ਨ ਵਾਈਜ਼ ਓਕੇ ਹੈ।
20 ਮਾਡਲ ਹੈ, 20 ਮਾਡਲ ਹੈ, ਡੀਜ਼ਲ।
2020 ਡੀਜ਼ਲ ਹੈ ਨਾ? ਡੀਜ਼ਲ ਦੇ ਵਿੱਚ ਹੈ, 20 ਮਾਡਲ ਆ, ਸਿਆਜ ਕਾਰ ਆ। ਤੇ ਵਧੀਆ ਕਾਰ ਹੈ ਯਾਰ, ਕੰਡੀਸ਼ਨ ਵਾਈਜ਼ ਓਕੇ, ਐਂਡਰੋਇਡ ਸਾਰਾ ਕੁਝ ਲੱਗਿਆ ਹੋਇਆ ਹੈਗਾ। ਤੇ ਗੱਲ ਕਰੀ
कंडीशन ऐसी है आपको, सर्विस कार है, मतलब जो हाई क्लास बंदे चलाते हैं, सेडान कार फेवरेट होती है, उसके लिए आंखें बंद करके आप चूज़ कर लो।
ਓਕੇ, ਤੇਲ ਪਵਾਓ ਤੇ ਚਲਾਓ।
तेल पवाओ ते चलाओ, बढ़िया इंटीरियर, सब कुछ ओके रिपोर्ट।
20 ਮਾਡਲ ਦੀ ਆ ਬਾਈ ਸਿਆਜ, ਡੀਜ਼ਲ ਵੇਰੀਐਂਟ ਦੇ ਨਾਲ। ਤੇ ਰੇਟ ਜੀ?
रेट इसका दे देंगे पाजी 7,60,000 रुपये।
7,60,000 ਰੁਪਿਆ। ਤੇ ਆ ਗਈ ਆਪਣੀ ਵੀਰੇ ਟਿਆਗੋ, ਟਾਟਾ ਦੀ ਟਿਆਗੋ।
टियागो।
ਕਹਿੰਦੇ ਬਾਈ ਲੋਹੇ ਵਾਲੀ ਕਾਰ, ਤਾਂ ਲੋਹੀ ਕਹਿੰਦੇ ਨੇ, ਮੰਡੀ ਗੋਬਿੰਦਗੜ੍ਹ ਵਾਲੀ ਮਸ਼ਹੂਰ ਨੇ, ਇੱਧਰ ਆ ਮਸ਼ਹੂਰ ਨੇ। ਤੇ ਮਾਡਲ ਕਿੰਨਾ ਵੀਰੇ ਦਾ ਟਿਆਗੋ ਦਾ?
19 मॉडल है,
2019, ਡੀਜ਼ਲ ਵੇਰੀਐਂਟ ਦੇ ਨਾਲ ਹੈ।
डीजल वेरिएंट के नाल है।
ਤੇ ਪੈਸੇ ਜੀ ਇਹਦੇ?
पैसे इसके 4.5 लाख रुपए।
19 ਮਾਡਲ 4.5 ਲੱਖ ਰੁਪਏ ਦੀ ਆ ਲੈ ਜਾਓ। ਹੁਣ ਮੈਂ ਤੁਹਾਨੂੰ ਗੱਡੀਆਂ ਦਿਖਾਊਂਗਾ ਚੁਣਵੀਆਂ ਹੈਗੀਆਂ ਨੇ, ਹਾਲੇ ਰੁਕ ਜਾਓ, ਆਪਾਂ ਬਾਹਰਲੇ ਪਾਸੇ ਚੱਲਦੇ ਆ। ਉੱਥੇ ਬਾਈ ਹੋਰਾਂ ਨਾਲ ਸਾਈਡ ਤੇ ਖੜੇ ਕਰਕੇ, ਕਿਉਂਕਿ ਥੋੜੀ ਜਗ੍ਹਾ ਦੀ ਕਮੀ ਸੀ। ਆਪਾਂ ਚੱਲਦੇ ਆ ਬਾਹਰਲੇ ਪਾਸੇ, ਤੁਹਾਨੂੰ ਦਿਖਾਉਂਦੇ ਆ। ਆਪਣੇ ਕੋਲ ਪ੍ਰਾਈਵੇਟ ਜੈਟ ਮੰਤਰੀ ਵਾਲੀ ਕਾਰ ਹੈ, ਕੰਫਰਟ ਹੱਦ ਤੋਂ ਬਾਹਰ ਆ। ਤੇ ਅੱਜ ਰੇਟ 'ਚ ਦੱਗਿਆ ਦਵਾਉਣ ਵੀਰੇ। ਮਾਡਲ
2017 मॉडल।
2017, ਇਨੋਵਾ ਕ੍ਰਿਸਟਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਬਾਈ ਹੱਦੋਂ ਵੱਧ ਡਿਮਾਂਡ ਹੋਈ ਪਈ ਹੈ ਵੀਰੇ ਮਾਰਕੀਟ ਦੇ ਵਿੱਚ। ਤੇ ਅੱਜ ਰੇਟ ਸਿਰੇ ਵਾਲਾ।
मार्केट में चले जाओ, आपको 15 मांगेगा, 16 मांगेगा, कोई 14 मांगेगा, कोई 15 नहीं, कोई 14 नहीं, कोई 14 नहीं, 13,60,000।
ਹਾਂ, ਅੱਜ ਕੋਈ 15 ਨਹੀਂ, ਕੋਈ 16 ਨਹੀਂ, ਕੋਈ 14 ਨਹੀਂ। ਕਿੰਨੇ? 13 ਲੱਖ 60 ਦੀ ਲੈ ਜਾਓ ਯਾਰ, ਆ ਜਾਓ। ਤੇ ਹਾਂ, ਆਹ ਦੇਖੋ ਦੋ ਗੱਡੀਆਂ ਤੁਹਾਨੂੰ ਹੋਰ ਦਿਖਾਨਾ। ਇਹ ਹੈਗੀ ਆ ਰਨੋਲਟ ਦੀ ਡਸਟਰ ਆਪਣੀ, ਤੇ ਘੈਂਟ ਕਾਰ ਆ, ਓਕੇ ਦੀ ਰਿਪੋਰਟ ਆ। ਇਹਦਾ ਕੀ ਮਾਡਲ ਆ ਵੀਰੇ?
12 मॉडल।
2012 ਬਾਈ, ਡਸਟਰ ਆ ਗਈ ਡੀਜ਼ਲ ਵੇਰੀਐਂਟ ਦੇ ਨਾਲ, ਹਨਾ?
बिल्कुल।
ਤੇ ਇਹਦੇ ਪੈਸੇ 12 ਦੇ
3 4
ਕਿੰਨੇ
ਤੁਸੀਂ ਦੱਸੋ।
ਕਰ ਦੋ ਫਿਰ ਅੱਜ? ਮੈਂ ਕਹਿੰਦਾ ਉਹ ਕਰ ਦੋ, ਬੰਦਾ ਪੁਰਾਣੀ ਅਲਟੋ ਉਲਟੋ ਜੀ ਇੱਕ ਸੋਚੇ ਨਾ ਉਹ ਲੈ ਜੇ।
2,90,000 रुपये डस्टर ले जाओ, बस ले जाओ।
2,90,000 ਦੀ ਡਸਟਰ ਮਿਲ ਰਹੀ ਅੱਜ, ਹੋਰ ਕੀ ਭਾਲਦੇ ਹੋ? ਆ ਜਾਓ, ਇੱਕ ਤਾਂ ਹੋਰ ਦੇ ਦਿੰਦੇ ਹਨਾ। ਜਾਂਦੇ ਜਾਂਦੇ ਵਾਰ ਕਹਿੰਦਾ ਜਾਂਦੀ ਹੋਈ ਨਿਸ਼ਾਨੀ ਦੇ ਦੇ ਹੈ।
एक तोहफा।
ਰਨੋਲਟ ਦੀ ਕਵਿਡ ਆ ਮਿੱਤਰੋ। ਜਿਹੜੇ ਮੇਰੇ ਭਰਾ ਦਾ ਬਜਟ ਜਮੀ ਘੱਟ ਹੈ ਤਾਂ ਉਹ ਦੇਖ ਲੈਣਾ। ਵੀਰੇ ਜੇ ਮਾਡਲ ਦੀ ਗੱਲ ਕਰੀਏ, ਕਵਿਡ ਕਿੰਨੇ ਦਾ ਮਾਡਲ ਆ?
2016 का मॉडल मिल जाएगा भाजी।
16 ਮਾਡਲ ਦੀ ਕਵਿਡ ਆ, ਅਲੋਏ ਸ਼ਲਾਏ ਪਏ ਹੋਏ ਨੇ, ਰੰਗ ਤੁਹਾਡੇ ਸਾਹਮਣੇ ਆ, ਟੱਚ ਕਾਰ ਆ, ਓਕੇ ਦੀ ਰਿਪੋਰਟ ਹੈ। ਹੁਣ ਵੀਰੇ ਰੇਟ ਐਂਡ ਜਮੀ ਐਂਡ
2,20,000 रुपये।
2 ਲੱਖ ਕਹਿੰਦਾ 20,000 ਰੁਪਇਆ। ਹੁਣ ਸਵਾਦ ਨਹੀਂ ਆਇਆ ਹਨਾ? ਨਾ ਵੀਰੇ ਘਟਾਓ ਯਾਰ ਅੱਜ ਤਾਂ, ਇੱਥੇ ਤਾਂ ਫਿਰ ਗਰਾਰੀ ਵੜੂਗੀ ਹੁਣ।
<laughs> फिर आईफोन के रेट में दे देंगे।
ਹਾਂ
ਤੁਸੀਂ ਦੱਸੋ ਕਿਤਨਾ ਡਿਸਕਾਊਂਟ ਦੇਣਾ।
ਕਰੋ, ਮੈਂ ਇੱਕ ਦੀ ਸੀਰੀਜ਼ 'ਚ ਹੋਣਾ ਚਾਹੀਦਾ, ਕਿਉਂਕਿ ਆਈਫੋਨ ਦਾ ਰੇਟ ਦਾ ਤੁਹਾਨੂੰ ਪਤਾ 1 ਲੱਖ ਕੁਛ ਪੈਂਦਾ ਹੈਗਾ।
1,90,000 ਲਾਓ, ਲੈ ਜਾਓ ਤੁਸੀਂ ਗੱਡੀ ਲੈ ਜਾਓ ਯਾਰ।
ਇਹਦੇ ਵਿੱਚ ਵੀ ਡਿਸਕਾਊਂਟ ਕਰਾ ਦਾਂਗੇ, ਕੋਈ ਚੱਕਰ ਨਹੀਂ। ਕਹਿੰਦਾ ਦੱਸ ਦਿਓ ਵੀਰੇ, ਗੱਡੀ ਆਪਾਂ ਦਿਖਾਤੀਆਂ ਵੀ ਲੋਨ ਵਗੈਰਾ ਦੀ ਫੈਸਿਲਿਟੀ ਆਪਣੀ ਹੈਗੀ ਹੈ ਨਾ?
लोन करा देंगे पाजी, लोन की कोई दिक्कत नहीं है। आधार कार्ड पैन कार्ड लाओ अपना और ते लोन हो जाऊगा, कोई करा देंगे कोई।
ਹਾਂ, ਲੋਨ ਕਰਾ ਦਾਂਗੇ, ਕੋਈ ਚੱਕਰ ਨਹੀਂ। ਲਓ ਜੀ, ਵੀਰ ਦਾ ਐਡਰੈਸ ਤੇ ਕੰਟੈਕਟ ਨੰਬਰ ਦੋਨੋਂ ਸਕਰੀਨ ਚੱਲ ਰਹੀ। ਇਸ ਤੋਂ ਇਲਾਵਾ ਤੁਹਾਨੂੰ ਕੋਈ ਮਰਜ਼ੀ ਹੋਰ ਕਾਰ ਵੀ ਲੈਣੀ ਆ, ਆਹ ਸੇਮ ਨੰਬਰਾਂ ਤੇ ਵੀਰੇ ਕੰਟੈਕਟ ਕਰ ਲਿਓ। ਬਾਕੀ ਵੀਡੀਓ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ।